ਵੀਰ ਜੀ, ਮੇਰਾ ਆਪਣਾ ਘਰ ਹੀ, ਆਪਣਾ ਮਕਾਨ ਹੀ, ਆਪਣਾ ਹੀ ਸਾਰਾ ਕੁਝ।
ਹੂੰ। ਹੂੰ।
ਮੈਂ ਵੀਰ ਜੀ, ਬੱਚੇ ਪੜ੍ਹਦੇ ਸੀ ਸਕੂਲੇ ਬਹੁਤ ਵਧੀਆ, ਚੰਗੀ ਸਕੂਲੇ ਵਧੀਆ ਜਾਂਦੇ।
ਹੂੰ। ਹੂੰ।
ਵੀਰ ਜੀ, ਮੇਰੇ ਸੱਟ ਲੱਗ ਗਈ।
ਹੂੰ।
ਸੱਟ ਲੱਗਣ ਕਾਰਨ ਫਿਰ ਵੀਰ ਜੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਵੀਰ ਜੀ।
ਬਹੁਤ ਮਾੜੇ ਹਾਲਾਤ ਆ ਭਾਜੀ, ਔਰ ਇਹ ਘਰ ਦੇ ਕਿਰਾਏ ਤੇ ਵਿਚਾਰੇ ਰਹਿਣ ਡਏ ਆ, ਔਰ 8 ਸਾਲ ਤੋਂ ਵੀਰ ਮੰਜੇ ਤੇ ਪਿਆ, ਉਹਦੀ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਆ, ਔਰ ਸਰਕਾਰ ਦਾ ਕਾਰਡ ਬਣਿਆ ਉਹ ਚੱਲਦਾ ਨਹੀਂ।
ਜੀ। ਹੂੰ। ਹੂੰ।
ਔਰ ਮੈਂ ਜਦੋਂ ਵੀਡੀਓ ਵੇਖੀ ਨਾ ਤੁਹਾਡੇ ਚੈਨਲਾਂ ਤੇ ਵੀ ਉਹ ਧੀ ਦਾ ਕਹਿੰਦਾ ਕੋਈ ਭਰਾ ਬਣ ਕੇ, ਕੋਈ ਵੀਰ ਬਣ ਕੇ, ਕੋਈ ਚਾਚਾ ਤਾਇਆ ਬਣ ਕੇ ਆਵੇ, ਤੇ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਤੁਹਾਡੇ ਜਰੀਏ ਸਾਨੂੰ ਭੇਜਤਾ।
ਹੂੰ।
ਮੈਂ ਜਿੰਨੇ ਜੋਗਾ ਹੈਗਾ ਸੀਗਾ ਸੇਵਾ ਲੈ ਕੇ ਆਇਆ। ਹੁਣ ਤੁਸੀਂ ਉਹਨਾਂ ਦੇ ਪਿਤਾ ਦੇ ਹਾਲਾਤ ਵੇਖ ਲਓ, ਵਿਚਾਰੇ ਕੋਲ ਖਲੋਤਾ ਵੀ ਨਹੀਂ ਜਾਂਦਾ।
ਹੂੰ। ਹੂੰ।
ਤੇ ਇਸ ਕਰਕੇ ਸਾਡਾ ਜਿੰਨਾ ਵੀ ਫਰਜ਼ ਹੈ ਬਣਦਾ ਵਾ ਵੀ ਅਸੀਂ ਇਹਨਾਂ ਦੀ ਜਿਹੜਾ ਵਾ ਉਹ ਮਦਦ ਕਰਦਿਆ ਕਰੀਏ।
ਚੰਗੇ ਢੰਗ ਨਾਲ ਮੇਰੀ ਬੇਟੀ ਡੋਲੀ 'ਚ ਬਵੇ, ਹੱਸਦੀ ਖੇਡਦੀ, ਕੋਈ ਦੁੱਖ ਨਾ ਲੈ ਕੇ ਜਾਵੇ, ਸਾਰੇ ਦੁੱਖ ਇੱਥੇ ਛੱਡ ਜੇ, ਰਾਜੀ ਖੁਸ਼ੀ ਦੇ ਘਰੇ ਵਸੇ ਜਸੇ ਜਾ ਕੇ ਉਹ।
ਤੁਸੀਂ ਮਨ ਭਰਦੇ ਪਏ, ਉਹ ਵੀ ਮਨ ਭਰਦੀ ਪਈ। ਤੁਸੀਂ ਹਜੇ ਮਨ ਨਾ ਭਰੋ, ਇਹ ਅੱਥਰੂ ਜਦੋਂ ਤੋਰਨਾ ਆਪਾਂ ਉਦੋਂ ਕੱਢਣੇ ਆ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਸਾਰਾ ਕੁਝ ਹੋਏਗਾ, ਟੈਨਸ਼ਨ ਨਾ ਲਓ ਤੁਸੀਂ। ਕੋਈ ਗੱਲ ਨਹੀਂ, ਦਿਲ ਨਾ ਛੋਟਾ ਕਰੋ, ਜੇ 2 ਦਿਨ ਪਏ ਆ। ਬੜੇ ਲੋਕ ਜਿਹੜੇ ਨਾ ਉਹ ਸਾਡੀ ਜਦੋਂ ਵੀਡੀਓ ਵੇਖਣਗੇ ਤੁਹਾਡੀ ਜ਼ਰੂਰ ਮਦਦ ਕਰਨਗੇ। ਕੋਈ ਇਹੋ ਜਿਹੀ ਦਿਲ ਨਾ ਛੋਟਾ ਕਰੋ, ਉਹ ਤੁਹਾਡੀ ਧੀ ਨਹੀਂ ਆ, ਸਾਰੇ ਪੰਜਾਬ ਦੀ ਧੀ ਆ, NRI ਵੀਰਾਂ ਦੀ, ਭਰਾਵਾਂ ਦੀ ਧੀ ਆ। ਤੁਸੀਂ ਮਨ ਨਾ ਛੋਟਾ ਕਰੋ। ਹੋਰ ਕਿਹੜੀ ਚੀਜ਼ ਦੀ ਲੋੜ ਹੈ ਕਿ ਆਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ ਮੇਰੇ ਅਗਲੇ ਘਰ ਜਾਣ ਵਾਸਤੇ?
ਹਾਂ, ਫਰਿੱਜ ਤੇ ਬੈੱਡ, ਹਾਂ।
ਫਰਿੱਜ ਤੇ ਬੈੱਡ ਚਾਹੀਦਾ।
ਹਾਂਜੀ, ਹੋਰ।
ਛੋਟੀਆਂ ਛੋਟੀਆਂ ਜਿਹੀਆਂ ਡਿਮਾਂਡਾਂ।
ਹਾਂ, ਛੋਟੇ ਛੋਟੇ ਚਾਅ ਹੀ ਬਸ ਮੇਰੇ, ਉਹ ਪੂਰੇ ਹੋਣ ਬਸ ਮੇਰੇ।
ਉਹਨਾਂ ਨੂੰ 8 ਸਾਲ ਹੋ ਗਏ ਆ ਭਾਜੀ ਮੰਜੇ ਤੇ ਬੈਠਿਆਂ ਨੂੰ।
ਤੇ 8 ਸਾਲ ਤੋਂ ਫਿਰ ਕੰਮ ਕੌਣ ਕਰ ਰਿਹਾ, ਤੁਸੀਂ ਕਰ ਰਹੇ ਹੋਗੇ?
ਹਾਂਜੀ, ਮੁੜ ਕੇ ਕਾਰੋਬਾਰ ਮੈਂ ਆਪਦਾ ਤੋਰ ਲਿਆ, ਚਲੋ ਪੈਲਸਾਂ ਦੀ ਦਿਹਾੜੀ ਜਾਣ ਲੱਗ ਪਈ, ਘਰਾਂ ਦਾ ਕੰਮ ਕਰ ਲਿਆ ਤੇ ਬੇਟਾ ਸਕੂਲ ਦੀ ਪੜ੍ਹਾਈ ਛੱਡ ਕੇ ਤੇ ਉਹ ਕੰਮ ਸਿੱਖਣ ਦਿਆ, ਉਹ ਵੀ ਦਿਹਾੜੀ ਚੱਲ ਜਾਂਦਾ, ਕਿਸੇ ਵੇਲੇ ਦਿਹਾੜੀ ਮਿਲਦੀ ਹੈ ਤੇ ਕਿਸੇ ਵੇਲੇ ਨਹੀਂ ਮਿਲਦੀ।
ਹੂੰ। ਹੂੰ।
ਸਰ ਨਹੀਂ ਵੀਰ ਜੀ, ਹਜੇ ਕੱਲ੍ਹ ਨੂੰ ਮੇਲ ਆ ਤੇ ਪਰਸੋਂ ਬਰਾਤ ਆ।
ਕੋਈ ਰਿਸ਼ਤੇਦਾਰ ਨਹੀਂ ਆਇਆ ਵਿਆਹ 'ਚ ਵੀ ਹਜੇ? ਹੂੰ।
ਤੁਹਾਨੂੰ ਪਤਾ ਹੈ ਇੱਥੇ ਬਹਿਣ ਰਹਿਣ ਦਾ ਸਹਿਣ ਦਾ ਹੈ ਨਹੀਂ ਕੋਈ ਰੁਜ਼ਗਾਰ। ਇੱਕ ਕਮਰਾ ਮੇਰੇ ਕੋਲ ਤੋਂ ਬਾਰਿਸ਼ ਦਾ ਮੌਸਮ ਹੋਇਆ ਬਣਿਆ ਪਿਆ, ਮੀਂਹ ਆ ਗਿਆ ਵੀ ਕਿੱਥੇ ਰਵਾਂਗੇ, ਕਿੱਥੇ ਕਿਸੇ ਨੂੰ ਪਾਵਾਂਗੇ, ਕਿਹਦੇ ਮੰਜੇ ਪੀੜਾ ਮੰਗ ਕੇ ਲਿਆਵਾਂਗੇ।
ਹੂੰ। ਸਰਕਾਰਾਂ ਦੇ ਬਹੁਤ ਵੱਡੇ ਵੱਡੇ ਦਾਅਵੇ ਹੁੰਦੇ ਨੇ ਕਿ ਜਦੋਂ ਵੀ ਕੋਈ ਧੀ ਜੰਮੇਗੀ ਤੇ 25,000 ਰੁਪਇਆ ਸ਼ਗਨ, 50,000 ਰੁਪਏ ਦਾ ਸ਼ਗਨ ਉਸਦੇ ਵਿਆਹ 'ਚ ਦਿੱਤਾ ਜਾਏਗਾ। ਲੇਕਿਨ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਕੋਈ ਇਸ ਤਰ੍ਹਾਂ ਦੀਆਂ ਵੀ ਧੀਆਂ ਨੇ ਜਿਹੜੇ ਆਪਣੇ ਘਰ ਦਾ ਵਿਆਹ ਕਰਨ ਵਾਸਤੇ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੇ ਨੇ। ਲੇਕਿਨ ਸੋਸ਼ਲ ਮੀਡੀਆ 'ਚ ਇੰਨੀ ਤਾਕਤ ਹੈ ਕਿ ਉਹ ਜਦੋਂ ਵੀ ਲੋਕਾਂ ਦੀ ਕੋਲ ਇਹ ਆਵਾਜ਼ ਪਹੁੰਚਦੀ ਤੇ ਉਹਨਾਂ ਦੀ ਮਦਦ ਕਰਨ ਵਾਸਤੇ ਉਹ ਝਟਪਟ ਤਿਆਰ ਹੋ ਜਾਂਦੇ ਨੇ। ਸੋਨੂੰ ਜੰਡਿਆਲਾ ਜੀ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਕਦਗਲ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਧੀ ਦਾ ਵਿਆਹ ਆ, ਲੇਕਿਨ ਘਰ ਦੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਨੇ। ਸੋਨੂ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਘਰ ਦੇ ਹਾਲਾਤ ਜਿਹੜੇ ਨੇ ਬੜੇ ਬਦ ਤੋਂ ਬਦਤਰ ਨੇ।
ਬਹੁਤ ਮਾੜੇ ਹਾਲਾਤ ਆ ਭਾਜੀ।
ਜੀ।
ਔਰ ਇਹ ਘਰ ਦੇ ਕਿਰਾਏ ਤੇ ਵਿਚਾਰੇ ਰਹਿਣ ਡਏ ਆ ਔਰ 8 ਸਾਲ ਤੋਂ ਵੀਰ ਮੰਜੇ ਤੇ ਪਿਆ, ਉਹਦੀ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਆ ਔਰ ਸਰਕਾਰ ਦਾ ਕਾਰਡ ਬਣਿਆ, ਉਹ ਚੱਲਦਾ ਨਹੀਂ। ਔਰ ਮੈਂ ਜਦੋਂ ਵੀਡੀਓ ਵੇਖੀ ਨਾ ਤੁਹਾਡੇ ਚੈਨਲਾਂ ਤੇ ਵੀ ਉਹ ਧੀ ਦਾ ਕਹਿੰਦਾ ਕੋਈ ਭਰਾ ਬਣ ਕੇ, ਕੋਈ ਵੀਰ ਬਣ ਕੇ, ਕੋਈ ਚਾਚਾ ਤਾਇਆ ਬਣ ਕੇ ਆਵੇ, ਤੇ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਤੁਹਾਡੇ ਜਰੀਏ ਸਾਨੂੰ ਭੇਜਤਾ। ਮੈਂ ਜਿੰਨੇ ਜੋਗਾ ਹੈਗਾ ਸੀਗਾ ਸੇਵਾ ਲੈ ਕੇ ਆਇਆ ਔਰ ਹੋਰ ਵੀ ਮੇਰੇ ਸੱਜਣ ਵੀਰ ਜਿਹੜੇ ਆ ਉਹ ਵੀ ਜਿਹੜੇ ਆ ਰਹੇ ਆ। ਤੇ ਇੱਕ ਮੇਰਾ ਦੋਸਤ ਹੈ ਪੱਤਰਕਾਰ, ਉਹਨਾਂ ਨੇ ਅਲਮਾਰੀ ਤੇ ਪੇਟੀ ਜਿਹੜੀ ਇਹਨਾਂ ਨੂੰ ਦੇਤੀ ਆ, ਕੱਪੜੇ ਸਾਰੇ ਮੈਂ ਲੈ ਤੇ ਪਰਿਵਾਰ ਦੇ, ਔਰ ਜਿਹੜਾ ਮਠਿਆਈ ਦਾ ਸਮਾਨ ਸੀ ਉਹ ਵੀ ਲੈਤਾ। ਔਰ ਵੀਰ ਮੇਰੇ ਆਏ ਆ, ਉਹਨਾਂ ਨੇ ਸ਼ਗਨ ਦਾ ਦੂਜਾ ਸਮਾਨ, ਕਿਸੇ ਨੇ ਬਰਾਤ ਦਾ, ਸਾਰਾ ਅਸੀਂ ਵੰਡ ਵਰਤ ਕੇ ਕਰ ਲੈਣਾ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਆ, ਝੋਲੀ ਭਰ ਦੇਣੀ ਇਹਨਾਂ ਦੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣੀ। ਔਰ ਦਿਲ ਦੀਆਂ ਗਹਿਰਾਈਆਂ ਤੋਂ ਮੀਡੀਆ ਦਾ ਧੰਨਵਾਦ ਜਿਹੜਾ ਸਾਨੂੰ ਇੱਥੋਂ ਤੱਕ ਲੈ ਆਉਂਦਾ, ਕਿਉਂਕਿ ਮੀਡੀਆ ਹੀ ਇੱਕ ਐਸਾ ਸੋਰਸ ਹੈ ਅੱਜ ਜਿੱਥੇ ਕਿਤੇ ਕੋਈ ਹੁੰਦੀ ਕਮੀ ਪੇਸ਼ੀ ਉਹ ਸਾਡੇ ਤੱਕ ਆਉਂਦੀ ਆ, ਅਸੀਂ ਪਹੁੰਚ ਜਾਈਦਾ। ਅੱਜ ਮੀਡੀਆ ਦੇ ਜ਼ਰੀਏ ਹੀ ਅਸੀਂ ਜਿਹੜਾ ਇੱਥੋਂ ਤੱਕ ਪਹੁੰਚੇ ਆ, ਕਿਉਂਕਿ ਮੈਨੂੰ ਬੜੀ ਖੁਸ਼ੀ ਹੁੰਦੀ, ਰਾਤ ਨੂੰ ਨੀਂਦ ਬੜੀ ਵਧੀਆ ਆਉਂਦੀ ਆ। ਰੋਜ਼ ਹੀ ਕੋਈ ਚੰਗਾ ਕੰਮ ਕਰਕੇ ਜਦੋਂ ਸੌਂਈਦਾ ਨਾ, ਤੇ ਬੜੀ ਆਸ ਆ ਵੀ ਸੱਚੇ ਪਾਤਸ਼ਾਹ ਇਦਾਂ ਦੇ ਕੰਮ ਤੂੰ ਕਰਵਾਉਂਦਾ ਰਹੇਂਗਾ ਤੇ ਇਹੋ ਜਿਹੇ ਕੰਮ ਜਿਹੜੇ ਆ ਇਹ ਸੰਗਤ ਨੂੰ ਕਰਦੇ ਰਹਿਣਾ ਚਾਹੀਦਾ। ਹੁਣ ਤੁਸੀਂ ਉਹਨਾਂ ਦੇ ਪਿਤਾ ਦੇ ਹਾਲਾਤ ਵੇਖ ਲਓ, ਵਿਚਾਰੇ ਕੋਲ ਖਲੋਤਾ ਵੀ ਨਹੀਂ ਜਾਂਦਾ। ਤੇ ਇਸ ਕਰਕੇ ਸਾਡਾ ਜਿੰਨਾ ਵੀ ਫਰਜ਼ ਹੈ ਬਣਦਾ ਵਾ ਵੀ ਅਸੀਂ ਇਹਨਾਂ ਦੀ ਜਿਹੜਾ ਵਾ ਉਹ ਮਦਦ ਕਰਦਿਆ ਕਰੀਏ, ਤੇ ਸਾਡਾ ਸਾਰਿਆਂ ਦਾ ਹੀ ਬਣਦਾ ਵਾ ਵੀ ਅਸੀਂ ਰਲ ਮਿਲ ਕੇ ਸਾਰੇ ਮਦਦ ਕਰੀਏ ਪਰਿਵਾਰ ਦੀ।
ਬਿਲਕੁਲ ਬਿਲਕੁਲ, ਮਦਦ ਤੇ ਕਰਨੀ ਚਾਹੀਦੀ ਹੈ, ਲੇਕਿਨ ਸਰਕਾਰਾਂ ਦੇ ਰੋਲ ਕਿਸ ਤਰ੍ਹਾਂ ਦੇ ਤੁਹਾਨੂੰ ਨਜ਼ਰ ਆਉਂਦੇ? ਜ਼ਰੂਰ ਅਸੀਂ ਮਾਤਾ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਘਰ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਜ਼ਰੂਰ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਬਾਰ-ਬਾਰ ਪਰੇਸ਼ਾਨ ਕਰ ਰਹੇ ਹਾਂ, ਲੇਕਿਨ ਤੁਹਾਡੀ ਪਰੇਸ਼ਾਨੀ ਦੇ ਵਿੱਚ ਅਸੀਂ ਵੀ ਪਰੇਸ਼ਾਨ ਹਾਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਬੇਟੀ ਜਿਹੜੀ ਆ ਉਹ ਰਾਣੀਆਂ ਵਾਂਗੂ ਅਗਲੇ ਘਰ 'ਚ ਜਾਵੇ। ਕਿਸ ਤਰ੍ਹਾਂ ਵੇਖਦੇ ਹੋ ਜਿਹੜਾ ਹੁਣ ਮਦਦ ਹੋਣੀ ਸ਼ੁਰੂ ਹੋਈ ਹੈ?
ਹਾਂਜੀ। ਹੁਣ ਬਹੁਤ ਖੁਸ਼ੀ ਨਾਲ ਵੇਖਣਾ ਚਾਹੁੰਦੀ ਹਾਂ ਵੀ ਮਦਦ ਹੋਣ ਦੀ, ਬੇਟੀ ਦਾ ਵਿਆਹ ਵੀ ਰਾਜੀ ਖੁਸ਼ੀ ਹੋ ਜਾਊਗਾ। ਚਲੋ ਵੀਰਾਂ ਭਰਾਵਾਂ ਤੇ ਮੈਂ ਵੀ ਆਸ ਰੱਖੀ ਹੈ, ਮੇਰੇ ਵੀਰ ਭਰਾਵਾਂ ਨੇ ਬੇਟੀ ਠਾਜਣੀ ਵੀ ਉਹ ਮੇਰੀ ਹੁਣ। ਤੇ ਹੁਣ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਵੀ ਬੇਟੀ ਦਾ ਬੇਟੀ।
ਕਦੋਂ ਦੇ ਤੁਸੀਂ ਇਸ ਘਰ ਦੇ ਵਿੱਚ ਰਹਿ ਰਹੇ ਹੋ?
ਵੀਰ ਜੀ 2 ਸਾਲ ਹੋ ਗਏ ਇੱਥੇ ਮੈਨੂੰ ਕਿਰਾਏ ਤੇ ਰਹਿੰਦੀ ਨੂੰ। ਮੇਰੇ 2 ਮਰਲੇ ਘਰ 'ਚ ਹੈਗਾ ਸੀ ਮਕਾਨ, ਉਹ ਵੀ ਵੇਚ ਕੇ ਤੇ ਬੰਦੇ ਤੇ ਲਾਇਆ ਹੋਇਆ ਮੈਂ। ਤੇ ਬੰਦੇ ਦਾ ਇਲਾਜ ਕਰਾਇਆ ਤੇ ਬੰਦੇ ਦਾ ਇਲਾਜ ਨਹੀਂ ਪੂਰਾ ਹੋਇਆ। 7 ਲੱਖ ਰੁਪਇਆ ਉਹਨਾਂ ਮੰਗਿਆ ਆਪਰੇਸ਼ਨ ਦਾ ਤੇ 7 ਲੱਖ ਮੇਰੇ ਤੋਂ ਪੇਮੈਂਟ ਨਹੀਂ ਹੋਈ। ਤੇ ਫਿਰ ਹਾਰ ਕੇ ਘਰੇ ਲੈ ਆਂਦਾ ਇਹਨਾਂ ਨੂੰ ਮੈਂ। ਤੇ ਹੁਣ ਦਵਾਈ ਚਲੋ ਦੁਕਾਨ ਤੋਂ ਗੋਲੀ ਲੈ ਆਉਣੀ ਆ, ਕਦੇ ਟੀਕਾ ਲਵਾ ਦਿੰਦੀ ਹਾਂ ਤੇ ਮੰਜੇ ਤੇ ਪਏ ਰਹਿੰਦੇ ਨੇ। ਤੇ ਹੁਣ ਉਹਨਾਂ ਨੂੰ 8 ਸਾਲ ਹੋ ਗਏ ਆ ਭਾਜੀ ਮੰਜੇ ਤੇ ਬੈਠਿਆਂ ਨੂੰ।
ਤੇ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਸੱਟ ਲੱਗਿਆ ਨੂੰ? ਤੇ 8 ਸਾਲ ਤੋਂ ਫਿਰ ਕੰਮ ਕੌਣ ਕਰ ਰਿਹਾ, ਤੁਸੀਂ ਕਰ ਰਹੇ ਹੋ ਕਿ?
ਹਾਂਜੀ, ਮੁੜ ਕੇ ਕਾਰੋਬਾਰ ਮੈਂ ਆਪਦਾ ਤੋਰ ਲਿਆ, ਚਲੋ ਪੈਲਸਾਂ ਦੀ ਦਿਹਾੜੀ ਜਾਣ ਲੱਗ ਪਈ, ਘਰਾਂ ਦਾ ਕੰਮ ਕਰ ਲਿਆ ਤੇ ਬੇਟਾ ਸਕੂਲ ਦੀ ਪੜ੍ਹਾਈ ਛੱਡ ਕੇ ਤੇ ਉਹ ਕੰਮ ਸਿੱਖਣ ਦਿਆ, ਉਹ ਵੀ ਦਿਹਾੜੀ ਚੱਲ ਜਾਂਦਾ, ਕਿਸੇ ਵੇਲੇ ਦਿਹਾੜੀ ਮਿਲਦੀ ਹੈ ਤੇ ਕਿਸੇ ਵੇਲੇ ਨਹੀਂ ਮਿਲਦੀ।
ਤੇ ਅੱਜ ਹੁਣ ਕਾਰਜ ਸਹੇੜਿਆ ਹੋਇਆ ਸੀ ਕਿ ਲੱਗਦਾ ਸੀਗਾ ਕਿ ਇਸ ਤਰ੍ਹਾਂ ਸੋਚਿਆ ਸੀਗਾ ਕਦੀ ਕਿ ਆਹ ਸਮਾਂ ਵੀ ਵੇਖਣਾ ਪੈ ਜਾਏਗਾ ਕਿ ਅਸੀਂ ਵੀਡੀਓ ਪਾਉਣ ਦੀ ਜ਼ਰੂਰਤ ਪੈ ਗਈ ਬੇਟੀ ਨੂੰ ਖਾਸ ਤੌਰ ਤੇ?
ਹਾਂਜੀ, ਬਹੁਤ ਜ਼ਰੂਰਤ ਸੀ ਵੀਰ ਜੀ ਵੀਡੀਓ ਪਾਉਣੀ, ਮਜਬੂਰੀ ਨੂੰ ਪੈ ਗਈ, ਉਸ ਤਰ੍ਹਾਂ ਨਹੀਂ ਜੀ ਕਰਦਾ ਵੀਡੀਓ ਪਾਉਣ ਨੂੰ। ਆਪਣਾ ਆਪ ਵੀ ਚਲੋ ਆਪਣੇ ਚਲੋ ਵੀਰ ਭਰਾਵਾਂ ਨੂੰ ਫਿਰ ਵੀ ਵੀਡੀਓ ਚਲੋ ਪਾਤੀ ਹੈ ਵੀ ਮਦਦ ਹੋ ਜੇ ਥੋੜੀ ਬਹੁਤੀ ਮੇਰੀ।
ਕਿ ਮਦਦ ਹੋ ਜੇ ਤੁਹਾਡੀ।
ਉਸ ਤਰ੍ਹਾਂ ਨਹੀਂ ਪਾਉਣੀ ਜੇ ਆਦਮੀ ਠੀਕ ਹੁੰਦਾ ਮੇਰਾ ਤੇ ਚਲੋ।
ਤੇ ਫਿਰ ਇਸ ਘਰ 'ਚ ਇਹ ਕਿਰਾਏ ਤੇ ਰਹਿੰਦੇ ਹੋ ਤੇ ਇੱਕ ਕਮਰਾ ਹੈ ਤੁਹਾਡੇ ਕੋਲ?
ਹਾਂਜੀ, ਇੱਕੋ ਕਿਰਾਇਆ ਵੀਰ ਜੀ, ਇੱਕ ਗਾਡਰ ਤੇ ਉਹ ਵੀ 1500 ਰੁਪਇਆ ਕਿਰਾਇਆ ਭਰਦੀ ਤੇ 6 ਮਹੀਨੇ ਦਾ ਕਿਰਾਇਆ ਜੁੜਿਆ ਹੋਇਆ ਤੇ ਹੁਣ ਉਹ ਵੀ ਨਹੀਂ ਜੀਣ ਦਿੰਦੀ ਸਾਨੂੰ ਘਰ 'ਚ ਵੀ ਕਿਰਾਇਆ ਦਿਓ, ਕਿਰਾਇਆ ਦਿਓ। ਤੇ ਹਾਰ ਕੇ ਹੱਥ ਪੱਲਾ ਜੋੜਿਆ ਉਹਦੇ ਗਾੜੀ ਵੀ ਭੈਣ ਜੀ ਇੱਕ ਮਹੀਨਾ ਖਲੋ ਜਾਓ, ਦੇ ਦਿੰਦੇ ਹਾਂ। ਤੇ ਉਹ ਵੀ ਚਲੋ ਵਿਆਹ ਤੋਂ ਮਗਰੋਂ ਵੇਖਣਾ ਵੀ ਚਲੋ ਜੇ ਦਿੱਤਾ ਗਿਆ ਤਾਂ ਥੋੜਾ ਬਹੁਤਾ ਦੇਣਾ।
ਤੇ ਹੁਣ ਕੁਝ ਮਦਦ ਹੋਈ ਆ, ਆਸ ਸੀ ਇਹ ਮਦਦ ਦੀ ਕਿ ਲੱਗਦਾ ਸੀ ਕਿ ਬਸ ਵੀਡੀਓ ਪੈ ਗਈ ਆ, ਸ਼ਾਇਦ ਨਾ ਮਦਦ ਹੀ ਨਾ ਆਵੇ?
ਹਾਂਜੀ, ਨਹੀਂ ਵੀਰ ਜੀ, ਆਸ ਹੈਗੀ ਭੈਣ ਭਰਾਵਾਂ ਦੀ ਆਸ ਉਮੀਦ ਨੇ ਮੈਂ ਵੀਡੀਓ ਪਾਈ ਸੀ। ਚਲੋ ਆਸ ਅੱਧੀ ਥੋੜੀ ਜਿਹੀ ਪੂਰੀ ਹੋਈ ਤੇ ਕੁਛ ਥੋੜੀ ਜਿਹੀ ਰਹਿ ਗਈ, ਕੁਛ ਮਠਿਆਈ ਵੀ ਆ ਗਈ ਸ਼ਗਨ ਦੀ, ਸੂਟ ਵੀ ਬੇਟੀ ਦੇ ਆ ਗਏ, ਪੇਟੀ ਵੀ ਆ ਗਈ, ਅਲਮਾਰੀ ਵੀ ਆ ਗਈ ਵੀਰ ਜੀ।
ਹੁਣ ਕਿਹੜੀ ਕਿਹੜੀ ਚੀਜ਼ ਤੁਸੀਂ ਚਾਹੁੰਦੇ ਹੋ ਹੁਣ ਹੋਣੀ ਚਾਹੀਦੀ ਹੈ ਇੱਕ ਬੇਟੀ ਨੂੰ ਦੇਣ ਵਾਸਤੇ?
ਬੇਟੀ ਦੀ ਰੀਝ ਹੈ ਵੀ ਇੱਕ ਬੈੱਡ ਆ ਜਾਣ ਮੇਰੇ ਤੇ ਇੱਕ ਫਰਿੱਜ ਆ ਜੇ ਮੇਰੀ। ਬਸ ਵੀਰ ਜੀ, ਇੱਕ ਚਲੋ ਇੰਨਾ ਕੁ ਸਮਾਨ ਬੇਟੀ ਦਾ ਚੱਲ ਜੇ ਤੇ ਰਾਜੀ ਖੁਸ਼ੀ ਦੇ ਘਰੇ ਜਾ ਕੇ।
ਜਿਹੜੇ ਸੂਟ ਆਏ ਆ ਉਹ ਪਸੰਦ ਨੇ ਕਿ ਹੋਰ ਚਾਹੀਦਾ ਕਿ ਬੇਟੀ ਦਾ ਵਧੀਆ ਸੂਟ ਇੱਕ ਹੋਰ ਹੋਣਾ ਚਾਹੀਦਾ?
ਹਾਂਜੀ ਵੀਰ ਜੀ, ਇੱਕ ਸੂਟ ਬੇਟੀ ਦਾ ਔਰ ਲਾਵਾਂ ਵਾਲਾ ਚਾਹੀਦਾ, ਹੌਲਾ ਬਣਿਆ ਹੋਇਆ ਸੀ ਤੇ ਬਾਕੀ ਸੂਟ ਪੂਰੇ ਆਏ ਹੋਏ ਆ ਪੰਜ ਉਹਨਾਂ ਦੇ।
ਠੀਕ ਹੈ।
ਚਲੋ ਲਾਉਣ ਦੋ ਉਹਨੂੰ ਲਾਉਂਗੇ ਪੂਰੇ ਹੋ ਗਏ ਉਹਦੇ।
ਤੇ ਤੁਹਾਨੂੰ ਸ਼ੌਂਕ ਨਹੀਂ ਸੀਗਾ ਕਿ ਮੇਰੀ ਬੇਟੀ ਦਾ ਵਿਆਹ ਜਿਹੜਾ ਹੈ ਉਹ ਇੱਕ ਪੈਲਸ 'ਚ ਹੋਵੇ, ਜਦੋਂ ਤੁਸੀਂ ਜਿਵੇਂ ਤੁਸੀਂ ਵੇਖ ਕੇ ਆਉਂਦੇ ਸੀ ਵਿਆਹ, ਕਦੀ ਲੱਗਦਾ ਸੀਗਾ ਕਿ ਇੱਦਾਂ ਵੀ ਵਿਆਹ ਹੋਣਾ ਚਾਹੀਦਾ?
ਹਾਂਜੀ, ਸੁਪਨੇ ਤੇ ਵੀਰ ਜੀ ਬੜੇ ਰੱਖੇ ਸੀ, ਬੇਟੀ ਦਾ ਰਾਣੀ ਵਾਂਗੂ ਵਿਆਹ ਕਰੂੰਗੀ, ਪੈਲਸ 'ਚ ਕਰੂੰਗੀ ਉਹਨੂੰ ਮੈਂ ਤੇ ਆਪਦੇ ਧੂਮ ਧਾਮ ਨਾਲ ਵੀ ਡੀਜੇ ਲਾਉਂਗੀ ਪੈਲਸਾਂ 'ਚ, ਮਠਿਆਈਆਂ ਨਿਕਲਣਗੀਆਂ ਮੇਰੇ ਘਰੇ, ਬੂੰਦੀਆਂ ਨਿਕਲਣਗੀਆਂ, ਪਰ ਉਹ ਰੀਝ ਨਹੀਂ ਪੂਰੀ ਹੋਈ ਜੇ।
ਕੋਈ ਗੱਲ ਨਹੀਂ, ਦਿਲ ਨਾ ਛੋਟਾ ਕਰੋ, ਜੇ 2 ਦਿਨ ਪਏ ਆ, ਬੜੇ ਲੋਕ ਜਿਹੜੇ ਨਾ ਉਹ ਸਾਡੀ ਜਦੋਂ ਵੀਡੀਓ ਵੇਖਣਗੇ ਤੁਹਾਡੀ ਜ਼ਰੂਰ ਮਦਦ ਕਰਨਗੇ। ਕੋਈ ਇਹੋ ਜਿਹੀ ਦਿਲ ਨਾ ਛੋਟਾ ਕਰੋ, ਉਹ ਤੁਹਾਡੀ ਧੀ ਨਹੀਂ ਆ, ਸਾਰੇ ਪੰਜਾਬ ਦੀ ਧੀ ਆ, NRI ਵੀਰਾਂ ਦੀ ਭਰਾਵਾਂ ਦੀ ਧੀ ਆ। ਤੁਸੀਂ ਮਨ ਨਾ ਛੋਟਾ ਕਰੋ ਕਿਉਂਕਿ ਹਮੇਸ਼ਾ ਕਹਿੰਦੇ ਨੇ ਕਿ ਪੈਸੇ ਨਾਲ ਜਿਹੜੀ ਚੀਜ਼ ਪੂਰੀ ਹੁੰਦੀ ਹੈ, ਕਿ ਲੱਗਦਾ ਕਿ ਉਹ ਨਾ ਪੈਸਾ ਇਕੱਠਾ ਹੋ ਜਾਏਗਾ ਕਿ ਇੱਕ ਬੇਟੀ ਨੂੰ ਚੰਗੇ ਢੰਗ ਨਾਲ ਤੋਰਿਆ ਜਾ ਸਕੇ?
ਹਾਂਜੀ ਵੀਰ ਜੀ, ਮੈਂ ਨੀ ਚੰਗੇ ਢੰਗ ਨਾਲ ਮੇਰੀ ਬੇਟੀ ਡੋਲੀ 'ਚ ਬਵੇ, ਹੱਸਦੀ ਖੇਡਦੀ, ਕੋਈ ਦੁੱਖ ਨਾ ਲੈ ਕੇ ਜਾਵੇ, ਸਾਰੇ ਦੁੱਖ ਇੱਥੇ ਛੱਡ ਜੇ, ਰਾਜੀ ਖੁਸ਼ੀ ਦੇ ਘਰੇ ਵਸੇ ਜਸੇ ਜਾ ਕੇ ਉਹ ਬਸ।
ਤੁਸੀਂ ਵੇਖੋ, ਤੁਸੀਂ ਮਨ ਭਰਦੇ ਪਏ, ਉਹ ਵੀ ਮਨ ਭਰਦੀ ਪਈ। ਤੁਸੀਂ ਹਜੇ ਮਨ ਨਾ ਭਰੋ, ਇਹ ਅੱਥਰੂ ਜਦੋਂ ਤੋਰਨਾ ਆਪਾਂ ਉਦੋਂ ਕੱਢਣੇ ਆ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਸਾਰਾ ਕੁਝ ਹੋਏਗਾ, ਟੈਨਸ਼ਨ ਨਾ ਲਓ ਤੁਸੀਂ। ਹੁਣ ਤੁਸੀਂ ਦੱਸੋ ਕਿ ਹੋਰ ਕੀ ਕੀ ਚਾਹੁੰਦੇ, ਮੋਟਰਸਾਈਕਲ ਹੋਵੇ ਜਾਂ ਕੀ ਕੀ ਚੀਜ਼ਾਂ ਹੋਣ, ਉਹ ਵੀ ਥੋੜਾ ਦੱਸੋ ਕਿ ਕੁੜੀ ਜਿਹੜੀ ਅੱਗੇ ਜਾ ਕੇ ਕੰਮਕਾਰ ਕਰ ਸਕੇ ਜਾਂ ਸਿਲਾਈ ਸਲੂਈ ਮਸ਼ੀਨ ਕੀ ਕੀ ਚੀਜ਼ਾਂ ਚਾਹੀਦੀਆਂ ਨੇ?
ਹਾਂਜੀ, ਆਸ ਤੇ ਬਹੁਤ ਹੈ ਵੀਰ ਜੀ, ਸਿਲਾਈ ਸਿੱਖੀ ਹੈ ਮੇਰੀ ਬੇਟੀ ਨੇ, ਮਸ਼ੀਨ ਵੀ ਮਿਲ ਜੇ ਉਹਨੂੰ, ਬੈੱਡ ਵੀ ਮਿਲ ਜਾਣ, ਮਸ਼ੀਨ ਵੀ ਮਿਲ ਜੇ ਉਹਨੂੰ ਕੱਪੜੇ ਧੋਣ ਵਾਲੀ, ਤੇ ਬਾਕੀ ਆਪਣੀਆਂ ਰੀਝਾਂ ਪੂਰੀਆਂ ਕਰ ਸਕੇ, ਜਾ ਕੇ ਸਿਲਾਈ ਕਰੇ, ਆਪਣਾ ਪਾਰਲਰ ਦਾ ਕੰਮ ਵੀ ਕਰ ਸਕਦੀ, ਉਹ ਵੀ ਆਪਦਾ ਕਰੇ ਜਾ ਕੇ। ਤੇ ਪਰ ਆਸ ਉਮੀਦ ਹੈ ਭੈਣ ਭਰਾਵਾਂ ਤੇ ਵੀ ਚਲੋ ਧੀ ਨੂੰ ਕਰ।
ਉੱਦਾਂ ਪਰਿਵਾਰ ਚ ਕੌਣ ਕੌਣ ਹੋਰ ਕੌਣ ਕੌਣ ਹੈ? ਬੱਚੇ ਦੇ ਮਾਮੇ ਮੂਮੇ ਜਾਂ ਕੋਈ ਹੈ ਨੇ ਕੋਈ ਰਿਸ਼ਤੇਦਾਰ?
ਹਾਂਜੀ, ਇੱਕ ਮਾਮਾ ਹੈ, ਪੰਜ ਮਾਸੀਆਂ ਉਹਦੀਆਂ ਜੀ, ਪੰਜ ਭੂਆ ਉਹਦੀਆਂ, ਤੇ ਕੋਈ ਬੋੜਿਆ ਨਹੀਂ ਹਜੇ ਤੱਕ ਮਦਦ ਕਰਨ ਲਈ ਕੋਈ 10 ਰੁਪਈਆ ਵੀ ਨਹੀਂ ਜੀ, ਹਜੇ ਕੋਈ ਨਹੀਂ ਪਹੁੰਚਿਆ ਹਜੇ।
ਕੋਈ ਨਹੀਂ ਪਹੁੰਚਿਆ। ਬੇਟਾ, ਤੈਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ ਤੂੰ ਵੀਡੀਓ ਪਾਈ, ਉਸ ਤੋਂ ਬਾਅਦ ਹੁਣ ਲੋਕ ਆ ਰਹੇ ਨੇ, ਕਿਸ ਤਰ੍ਹਾਂ ਦਾ ਲੱਗ ਰਿਹਾ?
ਖੁਸ਼ ਕੋਈ ਚੰਗਾ ਫੀਲ ਹੁੰਦਾ ਵੀਰੇ ਦਾ। ਵੀਡੀਓ ਪਹਿਲਾਂ ਕੋਈ 6-7 ਪਹਿਲਾਂ ਦਿਨ ਪਾਈ ਸੀ ਵੀਡੀਓ, ਉਦੋਂ ਬੈਡ ਫੀਲ ਹੁੰਦਾ ਹੈ। ਹੁਣ ਕਿ ਬਹੁਤ ਖੁਸ਼ ਫੀਲ ਹੋਣ ਦਿਆ ਵਾ।
ਹੋ ਰਿਹਾ, ਖੁਸ਼ੀ ਹੁੰਦੀ ਹੈ ਕਿ ਹੁਣ ਲੋਕ ਆ ਰਹੇ ਨੇ, ਮਦਦ ਕਰ ਰਹੇ ਨੇ।
ਹਾਂਜੀ, ਹੋਣ ਦੀ ਖੁਸ਼ੀ ਦਾ।
ਕੀ ਕੀ ਚਾਹੁੰਦੇ ਹੋ, ਹੋਰ ਕੀ ਕੀ ਹੋਣਾ ਚਾਹੀਦਾ ਵਾ?
ਮੈਂ ਤਾਂ ਬਿਊਟੀ ਪਾਰਲਰ ਦਾ ਕੰਮ ਸਿੱਖੀ, ਸਿਲਾਈ ਵੀ ਸਿੱਖੀ ਕਿ ਮੈਨੂੰ ਇਹ ਕਿ ਬਿਊਟੀ ਪਾਰਲਰ ਦੀ ਦੁਕਾਨ ਖੋਲਾਂ ਜਾ ਕੇ ਆਪਣਾ ਸਹੁਰੇ ਜਾ ਕੇ ਤੇ ਸਿਲਾਈ ਦਾ ਕੰਮ ਕਰਾਂ ਮੈਂ ਵੀ।
ਕਿ ਆਪਣੇ ਪੈਰਾਂ ਤੇ ਸਟੈਂਡ ਰਹਾਂ।
ਹਾਂ, ਹਾਂਜੀ, ਪੈਰਾਂ ਸਟੈਂਡ।
ਤੇ ਪੇਟੀ ਤੇ ਜਿਹੜੀ ਅਲਮਾਰੀ ਆਈ ਆ, ਹੋਰ ਕਿਹੜੀ ਚੀਜ਼ ਦੀ ਲੋੜ ਹੈ ਕਿ ਆਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ ਮੇਰੇ ਅਗਲੇ ਘਰ ਜਾਣ ਵਾਸਤੇ?
ਹਾਂ, ਫਰਿੱਜ ਤੇ ਬੈੱਡ, ਹਾਂ।
ਫਰਿੱਜ ਤੇ ਬੈੱਡ ਚਾਹੀਦਾ।
ਹਾਂਜੀ, ਹੋਰ।
ਛੋਟੀਆਂ ਛੋਟੀਆਂ ਜਿਹੀਆਂ ਡਿਮਾਂਡਾਂ।
ਹਾਂ, ਛੋਟੇ ਛੋਟੇ ਚਾਅ ਹੀ ਬਸ ਮੇਰੇ, ਉਹ ਪੂਰੇ ਹੁੰਦੇ ਹਨ ਬਸ ਮੇਰੇ।
ਸੋ ਅਸੀਂ ਕੋਸ਼ਿਸ਼ ਇਹ ਵੀ NRI ਵੀਰਾਂ ਨੂੰ ਵੀ ਜ਼ਰੂਰ ਕਵਾਂਗੇ ਕਿ ਉਹ ਜ਼ਰੂਰ ਜਿਹੜੀ ਹੈ ਉਹ ਇਸ ਧੀ ਦਾ ਜਿਹੜਾ ਖਾਬ ਜਿਹੜਾ ਉਹ ਪੂਰਾ ਕੀਤਾ ਜਾਵੇ। ਉਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਅੱਜ ਅਸੀਂ ਬੈਠਦੇ ਨਾਲ ਤੁਹਾਡੇ ਨਾਲ ਗੱਲ ਕਰਦੇ ਹਾਂ 2 ਮਿੰਟ, ਫਿਰ ਬਾਅਦ 'ਚ ਤੁਹਾਨੂੰ ਅਸੀਂ ਫ੍ਰੀ ਕਰਦੇ ਹਾਂ। ਕਿਸ ਤਰ੍ਹਾਂ ਫਿਰ ਸੱਟ ਲੱਗੀ ਔਰ ਕਿਸ ਤਰ੍ਹਾਂ ਤੋਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਆ ਜਿਹੜੀ ਸੱਟ ਲੱਗੀ ਆ ਜੀ?
ਵੀਰ ਜੀ, ਮੈਨੂੰ 8 ਸਾਲ ਹੋ ਗਏ ਸੱਟ ਲੱਗੀ ਨੂੰ। ਹਾਂਜੀ ਵੀਰ ਜੀ, ਮੇਰਾ ਆਪਣਾ ਘਰ ਹੀ, ਆਪਣਾ ਮਕਾਨ ਹੀ, ਆਪਣਾ ਹੀ ਸਾਰਾ ਕੁਝ। ਤੇ ਮੈਂ ਵੀਰ ਜੀ, ਬੱਚੇ ਪੜ੍ਹਦੇ ਸੀ ਸਕੂਲੇ ਬਹੁਤ ਵਧੀਆ, ਚੰਗੀ ਸਕੂਲੇ ਵਧੀਆ ਜਾਂਦੇ। ਵੀਰ ਜੀ, ਮੁੜ ਕੇ ਮੇਰੇ ਸੱਟ ਲੱਗ ਗਈ। ਸੱਟ ਲੱਗਣ ਕਾਰਨ ਫਿਰ ਵੀਰ ਜੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਵੀਰ ਜੀ।
ਅੱਛਾ।
ਮੁੜ ਕੇ ਵੀਰ ਜੀ ਸੱਟ ਲੱਗ ਗਈ। ਹੁਣ ਇਹਨਾਂ ਦੀ ਮੰਮੀ ਵੀਰ ਜੀ ਕੰਮ ਤੇ ਜਾਂਦੀ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਲੇਡੀਜ਼ ਦੀ ਦਿਹਾੜੀ 200-250 ਰੁਪਈਆ ਦਿਹਾੜੀ ਹੈ। 6 ਮਹੀਨਿਆਂ ਦਾ ਕਿਰਾਇਆ ਮੇਰਾ ਦੇਣ ਵਾਲਾ ਵਾ। ਤੇ ਦਵਾਈ ਦਾਰੂ ਵੀ ਹਫਤਾ ਹਫਤਾ ਦਵਾਈ ਨਹੀਂ ਆਉਂਦੀ ਵੀਰ ਜੀ। ਦਵਾਈ 1000 ਰੁਪਏ ਦੀ ਦਵਾਈ ਆਉਂਦੀ ਮੇਰੀ ਹਫਤੇ ਦੀ। ਤੇ ਹਫਤਾ ਦੇ ਵੀਰ ਜੀ ਆਇਆ ਹੀ ਹੁੰਦਾ ਵਾ। ਉੱਧਰੋਂ 1500 ਰੁਪਈਆ ਕਿਰਾਇਆ ਹੁੰਦਾ ਮਹੀਨੇ ਦਾ। ਦੁੱਧ ਪਾਣੀ ਸਾਰਾ ਕੁਝ ਵੀਰ ਜੀ ਮੁੱਲ ਦਾ। ਕਿਸੇ ਵੇਲੇ ਹੁਣ ਤੁਹਾਨੂੰ ਪਤਾ ਮੰਦੇ ਪਏ ਆ, ਦਿਹਾੜੀ ਧੱਪਾ ਵੀ ਨਹੀਂ ਮਿਲਦਾ ਪਿਆ ਕੋਈ। ਲੇਡੀਜ਼ ਨੇ ਤੁਹਾਨੂੰ ਪਤਾ ਵੀਰ ਜੀ ਦਿਹਾੜੀ ਕਿੱਥੋਂ ਮਿਲਣੀ। ਤੇ ਹੁਣ ਦਿਹਾੜੀ ਧੱਪੇ ਦਾ ਬੜੀ ਮੁਸ਼ਕਲ ਆ ਵੀਰ ਜੀ, ਬਹੁਤ ਹੀ ਜ਼ਿਆਦਾ ਮੁਸ਼ਕਲ ਆ। ਮੈਂ ਤੇ ਅਰਦਾਸ ਕਰਦਾ ਵੀ ਰੱਬਾ ਜਾਂ ਤੇ ਠੀਕ ਕਰ ਦੇ ਤੇ ਜਾਂ ਚੁੱਕ ਲਾ ਫਿਰ।
ਨਹੀਂ ਨਹੀਂ, ਵਾਹਿਗੁਰੂ ਠੀਕ ਕਰੇਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਬੜੇ ਬੰਦੇ ਬੈਠੇ ਨੇ, NRIs ਬੈਠੇ ਨੇ ਤੁਹਾਡੇ ਵਰਗੇ ਵੀਰ ਭਰਾਵਾਂ ਦੀ ਸੇਵਾ ਕਰਨ ਵਾਸਤੇ। ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਆਪਣਾ ਮਕਾਨ ਸੀਗਾ, ਕਦੀ ਸੋਚਿਆ ਸੀ ਜ਼ਿੰਦਗੀ ਦੇ ਵਿੱਚ ਕਿਰਾਏ ਤੇ ਜਾਣਾ ਪਊਗਾ? ਧੀ ਜੰਮੀ ਸੀਗੀ, ਉਦੋਂ ਖੁਸ਼ੀਆਂ ਵੀ ਮਨਾਈਆਂ ਹੋਣਗੀਆਂ, ਸੋਚਿਆ ਹੋਊਗਾ ਰਾਣੀਆਂ ਵਾਂਗੂ ਤੋਰਾਂਗੇ, ਕਦੀ ਸੋਚਿਆ ਸੀਗਾ ਕਿ ਆਹ ਦਿਨ ਵੀ ਵੇਖਣੇ ਪੈਣਗੇ?
ਨਹੀਂ ਵੀਰ ਜੀ, ਕਦੀ ਇਹ ਸੁਪਨਾ ਵੀ ਨਹੀਂ ਲਿਆ ਵੀ ਅਸੀਂ ਵੀ ਇਹੋ ਜਿਹੇ ਹਾਲਾਤ ਵੀ ਦੀ ਲੰਘਾਂਗੇ ਵੀਰ ਜੀ। ਕਦੀ ਨਹੀਂ ਇਹੋ ਜਿਹਾ ਸੋਚਿਆ ਵੀ ਸਾਡੇ ਤੇ ਵੀ ਆਹ ਦਿਨ ਆਉਣਗੇ, ਨਾ ਇਹਨਾਂ ਬਾਰੇ। ਘਰ ਦੀ ਮੇਰੀ ਨੂੰ, ਮੇਰੇ 35 ਸਾਲ ਮੇਰੀ ਉਮਰ ਹੋ ਗਈ ਵੀਰ ਜੀ, 22 ਸਾਲ ਮੇਰੇ ਵਿਆਹ ਨੂੰ ਹੋ ਗਏ। ਇਹਨਾਂ ਕਦੀ ਵੀ ਇਹਨਾਂ ਦੀ ਮੰਮੀ ਜਾਂ ਕੋਈ ਹੋਰ ਕੋਈ ਜੀ ਸਾਡੇ ਘਰ ਚੋਂ ਕੰਮ ਨਹੀਂ ਕਰਦਾ, ਸਿਰਫ ਮੈਂ ਇਕੱਲਾ ਹੀ ਕੰਮ ਕਰਦਾ।
ਕਦੀ ਬਾਹਰ ਨਹੀਂ ਗਏ ਵੀਰ ਜੀ।
ਤੇ ਫਿਰ ਸੱਟ ਲੱਗੀ ਕਿੱਦਾਂ? ਕੋਈ ਉੱਤੋਂ ਡਿੱਗੇ ਡੁੱਗੇ ਸੀ ਕਿਤੇ?
ਹਾਂਜੀ ਵੀਰ ਜੀ, ਮੈਂ ਲੱਕੜ ਦਾ ਕੰਮ ਕਰਦਾ ਹਾਂ, ਵਪਾਰ ਕਰਦਾ ਹਾਂ, ਰੁੱਖ ਰੱਖ ਖਰੀਦਦਾ ਹਾਂ ਬਾਹਰੋਂ। ਜਿਸ ਤਰ੍ਹਾਂ ਹੁਣ ਉਹ ਦਰਖਤ ਘਰਾਂ ਵਿੱਚ ਹੁੰਦੇ ਆ, ਉਹ ਘਰਾਂ ਵਿੱਚ ਹੀ ਦਰਖਤ ਤੇ ਵੀਰ ਜੀ ਮੈਂ ਖਰੀਦ ਲਏ। ਮੈਂ ਉੱਤੇ ਚੜਿਆ, ਇੱਕ ਟਾਹਣਾ ਵੱਢਣਾ ਸੀ, ਉਹ ਕੋਠੀ ਤੇ ਜਾਂਦਾ ਸੀ ਕਿਸੇ ਦੇ, ਨੁਕਸਾਨ ਹੁੰਦਾ ਸੀ। ਮੈਂ ਕਿਹਾ ਚਲੋ ਇਹ ਵੱਢ ਕੇ ਲਾਹ ਲੈਨੇ ਟਾਹਣਾ। ਉਹ ਟਾਹਣਾ ਜਦੋਂ ਵੱਢਿਆ, ਟਾਹਣਾ ਭਾਰਾ ਸੀ, ਉਹਨੇ ਲਾਰਾ ਦਿੱਤਾ ਤੇ ਨਾਲ ਹੀ ਮੈਂ ਡਿੱਗ ਪਿਆ ਵੀਰ ਜੀ। ਥੱਲੇ ਪਹਿਲਾਂ ਹੀ ਰੁੱਖ ਵੱਢੇ ਵੁੱਢੇ ਪਏ ਸੀ, ਮੋਛੇ ਮਾਛੇ ਪਏ ਸੀ, ਉਹਨਾਂ ਦੇ ਉੱਤੇ ਮੇਰੇ ਆਣ ਕੇ ਡਿੱਗਾ ਤੇ ਮੇਰਾ ਲੱਕ ਵੱਜਾ ਤੇ ਮੇਰੀ ਰੀੜ੍ਹ ਦੀ ਹੱਡੀ ਨੂੰ ਵਾਹਿਗੁਰੂ ਜੀ ਤੇੜ ਆ ਗਈ। ਤੇ ਨਾਲ ਜਿਹੜਾ ਸਰਕਲ ਲੱਤਾਂ ਨੂੰ ਦਿੰਦਾ ਮਣਕਾ ਸਰਕਲ, ਉਹ ਵੀਰ ਜੀ ਡੈਮੇਜ ਹੋ ਗਿਆ, ਪਾੜ ਗਿਆ ਵੀਰ ਜੀ ਮਣਕਾ। ਤੇ ਬਾਅਦ ਚ ਮੇਰੇ ਤੋਂ ਉੱਠਿਆ ਹੀ ਨਹੀਂ ਗਿਆ ਵੀਰ ਜੀ।
ਕਿੰਨਾ ਚਿਰ ਫਿਰ ਬੈੱਡ ਤੇ ਰਹੇ ਤੁਸੀਂ?
7 ਸਾਲ ਵੀਰ ਜੀ ਰਿਹਾ ਮੈਂ ਬੈੱਡ ਤੇ।
ਤੇ ਅੱਜ ਹੁਣ ਧੀ ਦਾ ਵਿਆਹ ਰੱਖਿਆ ਵਾ, ਤੇ ਕਦੀ ਸੋਚਿਆ ਸੀਗਾ ਕਿ ਐਦਾਂ ਲੋਕ ਆਣਗੇ, ਮਦਦ ਕਰਨਗੇ? ਕਦੀ ਸੋਚਿਆ ਸੀਗਾ?
ਨਹੀਂ ਵੀਰ ਜੀ, ਇਹ ਕਦੀ ਨਹੀਂ ਸੋਚਿਆ। ਮੈਂ ਆਪਣੇ ਬੱਚਿਆਂ ਲਈ ਆਖਿਆ ਵੀ ਵਧੀਆ ਭਵਿੱਖ ਦਊਂਗਾ, ਦੇਖਭਾਲ ਵਧੀਆ ਕਰੂੰਗਾ, ਦੇਖਭਾਲ ਕਰਦਾ ਵੀ ਹਾਂ ਵਧੀਆ, ਬੱਚੇ ਪਾਲਦਾ ਵੀ ਵਧੀਆ ਹਾਂ। ਪਰ ਜਦੋਂ ਸੱਟ ਲੱਗੀ ਵੀਰ ਜੀ, ਫਿਰ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਰੋਟੀ ਵੀ ਕਿਸੇ ਵੇਲੇ ਖਾਧੀ ਨਾ ਖਾਧੀ, ਚਾਹ ਪੀ ਲਈ ਕਿਸੇ ਵੇਲੇ ਨਾ ਪੀ ਲਈ, ਇਹੋ ਜਿਹੇ ਹਾਲਾਤ ਆ ਕਿ ਰਿਸ਼ਤੇਦਾਰ, ਭੈਣ ਭਰਾ, ਯਾਰ ਦੋਸਤ, ਤੁਹਾਨੂੰ ਪਤਾ ਵੀਰ ਜੀ ਅੱਜ ਕੱਲ੍ਹ ਕੋਈ ਜਿਹਦੇ ਬੁੱਚ ਪੈਸਾ ਵਾ ਉਹਦੇ ਨਾਲ ਹੀ ਖੜਦਾ ਵਾ, ਜਿਹਦੇ ਕੋਲ ਨਹੀਂ ਕੋਈ ਉਹਦੇ ਕੋਲੇ ਬਹਿੰਦਾ ਵੀ ਨਹੀਂ ਕੋਈ, ਵੀ ਇਹਨੇ ਮੰਗਣੇ ਹੀ ਆ ਚਾਰ। ਸਾਰੇ ਵੀਰ ਜੀ ਪਿਛਾਂਹ ਹਟ ਗਏ, ਭੈਣ ਭਰਾ, ਰਿਸ਼ਤੇਦਾਰ।
ਕੋਈ ਰਿਸ਼ਤੇਦਾਰ ਨਹੀਂ ਆਇਆ ਵਿਆਹ 'ਚ ਵੀ ਹਜੇ ਵੀ?
ਨਹੀਂ ਵੀਰ ਜੀ, ਹਜੇ ਕੱਲ੍ਹ ਨੂੰ ਮੇਲ ਆ ਤੇ ਪਰਸੋਂ ਬਰਾਤ ਆ। ਤੁਹਾਨੂੰ ਪਤਾ ਹੈ ਇੱਥੇ ਬਹਿਣ ਰਹਿਣ ਦਾ ਸਹਿਣ ਦਾ ਹੈ ਨਹੀਂ ਕੋਈ ਰੁਜ਼ਗਾਰ। ਇੱਕ ਕਮਰਾ ਮੇਰੇ ਕੋਲ ਤੋਂ ਬਾਰਿਸ਼ ਦਾ ਮੌਸਮ ਹੋਇਆ ਬਣਿਆ ਪਿਆ, ਮੀਂਹ ਆ ਗਿਆ ਵੀ ਕਿੱਥੇ ਰਵਾਂਗੇ, ਕਿੱਥੇ ਕਿਸੇ ਨੂੰ ਬਾਵਾਂਗੇ, ਕਿਹਦੇ ਮੰਜੇ ਪੀੜਾ ਮੰਗ ਕੇ ਲਿਆਵਾਂਗੇ। ਇਸ ਕਰਕੇ ਉਹ ਕੋਈ ਟਾਈਮ ਦੇ ਟਾਈਮ ਆਉਣਗੇ ਚਾਰ ਭਰਾ ਤੇ ਵਿਆਹ ਵੇਖ ਕੇ ਤੇ ਚੱਲ ਜਾਣਗੇ ਵੀਰ ਜੀ। ਸਵੇਰੇ ਮੇਲ ਆ, ਪਰਸੋਂ ਬਰਾਤ ਆ।
ਹੁਣ ਲੋਕ ਆਏ ਸੀਗੇ ਕਾਫੀ, ਦੇ ਕੇ ਗਏ ਸਮਾਨ ਵਗੈਰਾ ਦੇ ਕੇ। ਹੁਣ ਕਿਹੜੀ ਕਿਹੜੀ ਚੀਜ਼ ਸੋਚਦੇ ਕਿ ਬੇਟੀ ਨੂੰ ਦਿੱਤੀ ਜਾਵੇ ਕਿ ਉਹਦਾ ਭਵਿੱਖ ਜਿਹੜਾ ਉਹ ਸੁਖੱਲਾ ਰਵੇ ਨਾਲ?
ਵੀਰ ਜੀ, ਅਸੀਂ ਤੇ ਪਹਿਲਾਂ ਉਹਨਾਂ ਨੂੰ ਮੰਗ ਕੀਤੀ ਵੀ ਅਸੀਂ ਕੁਛ ਵੀ ਦੇਣ ਜੋਗੇ ਨਹੀਂ ਹੈ। ਸਾਨੂੰ ਉਹਨਾਂ ਕਿਹਾ ਵੀ ਜਿਹਨੇ ਧੀ ਦੇਤੀ ਪਿੱਛੇ ਕੁਛ ਨਹੀਂ ਰੱਖਿਆ, ਤੇ ਅਸੀਂ ਫਿਰ ਵੀ ਕਹਿੰਦੇ ਆ ਵੀ ਸਾਡੀ ਕੋਸ਼ਿਸ਼ ਹੋਵੇ ਵੱਧ ਤੋਂ ਵੱਧ ਕੋਈ ਸਮਾਨ ਸਮੂਨ ਦਿੱਤਾ ਜਾਵੇ, ਪਰ ਅਸੀਂ ਇਹੋ ਜਿਹੀ ਮੰਗ ਕਿਸੇ ਕੋਲ ਵੀਰ ਕੋਲ ਨਹੀਂ ਕਰਦੇ ਵੀ ਸਾਨੂੰ ਆਹ ਦਿਓ, ਸਾਨੂੰ ਉਹ ਦਿਓ।
ਲੇਕਿਨ ਸਰਕਾਰਾਂ
ਸਾਡੇ ਕੋਲ ਬੇਨਤੀ ਇਹੋ ਹੀ ਆ ਵੀ ਜੋ ਵੀ ਕਿਸੇ ਦੀ ਮਨ ਦੀ ਇੱਛਾ ਹੈ, ਵੀਰ ਦੀ ਆਪਦੇ ਦੀ ਬੇਨਤੀ ਹੈ ਵੀ ਜੋ ਵੀ ਮਨ ਦੇ ਵਿੱਚ ਸ਼ਰਧਾ ਹੈ, ਸਾਨੂੰ ਆਪਣੇ ਵੱਲੋਂ ਦਾਨ ਸਮਝ ਕੇ ਕੋਈ ਕਰ ਸਕਦਾ ਵੀਰ ਜੀ।
ਸਰਕਾਰਾਂ ਨੇ ਕੋਈ ਹੱਥ ਨਹੀਂ ਫੜਿਆ? ਕਿਉਂਕਿ ਸਰਕਾਰ ਹਮੇਸ਼ਾ ਕੋਈ ਕਹਿੰਦੇ ਨੇ ਕਿ ਆਪਾਂ ਸ਼ਗਨ ਸਕੀਮ ਇੰਨੀ ਦੇਵਾਂਗੇ, ਇੰਨੀ ਸ਼ਗਨ ਸਕੀਮ ਦੇਵਾਂਗੇ।
ਵੀਰ ਜੀ, ਤੁਹਾਨੂੰ ਪਤਾ ਵਾਅਦੇ ਕਰ ਜਾਂਦਾ ਹਰ ਕੋਈ, ਪੂਰਾ ਕੋਈ ਨਹੀਂ ਕਰਦਾ ਵੀਰ।
ਤੇ ਹੁਣ ਪੂਰਾ ਹੁੰਦਾ ਪਿਆ ਨਜ਼ਰ ਆਇਆ ਕੁਛ?
ਹਾਂਜੀ ਵੀਰ ਜੀ, ਹੁਣ ਜਿਸ ਤਰ੍ਹਾਂ ਮੰਨ ਲਓ ਅਸੀਂ ਬਾਬਿਆਂ ਨੇ ਸਾਨੂੰ ਕਿਹਾ ਵੀ ਅਸੀਂ ਚਾਹ ਪਾਣੀ ਪਿਆਵਾਂਗੇ, ਅਸੀਂ ਰੋਟੀ ਪਾਣੀ ਦਾ ਕਰਾਂਗੇ। ਹੁਣ ਨਿਸ਼ਾਨ ਵੀਰ ਸਾਨੂੰ ਆਹ ਵੇਖੋ, 100 ਬੰਦੇ ਦਾ ਅਸੀਂ 20 25 ਬੰਦਿਆਂ ਦਾ ਆਖਿਆ, ਉਹ 100 ਬੰਦੇ ਦਾ ਸਾਨੂੰ ਰਾਸ਼ਨ ਦੇ ਕੇ ਗਿਆ ਵਾ, ਲੀੜਾ ਕੱਪੜਾ ਦੇ ਕੇ ਗਿਆ ਵਾ। ਸਾਨੂੰ ਲੱਗਦਾ ਵੀ ਸਾਡੇ ਕੁਝ ਹਾਲਾਤ ਵਿਆਹ ਦੇ ਵਧੀਆ ਹੋ ਜਾਣਗੇ, ਵਧੀਆ ਹੋ ਗਏ ਆ।
ਠੀਕ ਹੈ।
ਕੋਈ ਹੋਰ ਵੀਰ ਭਰਾ ਆਊਗਾ, ਸਾਡੀ ਮਦਦ ਕਰਨਗੇ। ਬਹੁਤ ਬਹੁਤ ਧੰਨਵਾਦ ਬਾਬੇ ਦੀਪ ਸਿੰਘ।
ਬਹੁਤ ਬਹੁਤ ਤੁਹਾਡਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ, ਇੰਨਾ ਚਿਰ ਤੁਸੀਂ ਬੈਠੇ। ਅਸੀਂ ਵੀ ਤੁਹਾਡਾ ਜ਼ਰੂਰ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਤੁਹਾਡੀ ਧੀ ਦਾ ਨਹੀਂ, ਸਾਡੀ ਧੀ ਦਾ ਹੀ ਵਿਆਹ ਜਿਹੜਾ ਉਹ ਚੰਗੇ ਢੰਗ ਨਾਲ ਜਿਹੜਾ ਉਹ ਕੀਤਾ ਜਾਵੇ। ਤਾਂ ਤੁਸੀਂ ਜਾਓ, ਤੁਸੀਂ ਆਪਣਾ ਦਵਾਈ ਗੱਟਾ ਲੈ ਕੇ ਆਓ ਤੇ ਬਾਅਦ ਚੋਂ ਅਸੀਂ ਫੇਰ ਤਾਂ ਜਦੋਂ ਪਰਸੋਂ ਵਿਆਹ ਹੋਏਗਾ ਫਿਰ ਜ਼ਰੂਰ ਆਵਾਂਗੇ ਇੱਕ ਵਾਰੀ ਤੁਹਾਨੂੰ ਮਿਲਣ ਵਾਸਤੇ। ਸੋ ਇਹ ਉਹ ਪਰਿਵਾਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਫਾਦਰ ਕੋਲ ਚੱਲਿਆ ਵੀ ਨਹੀਂ ਜਾਂਦਾ, ਲੇਕਿਨ ਹਾਲਾਤ ਘਰ ਦੇ ਬੜੇ ਬਦ ਤੋਂ ਬੱਤਰ ਨੇ। ਲੇਕਿਨ ਹੁਣ ਕਿਤੇ ਨਾ ਕਿਤੇ ਆਸ ਜੁੜਦੀ ਹੋਈ ਨਜ਼ਰ ਜ਼ਰੂਰ ਆ ਰਹੀ ਹੈ। ਲੇਕਿਨ ਜੇਕਰ ਘਰ ਦੇ ਹਾਲਾਤ ਦਿਖਾਏ ਜਾਣ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਾਲੇ ਵਾਲੀਆਂ ਛੱਤਾਂ ਨੇ। ਇਸ ਜਗ੍ਹਾ ਦੇ ਉੱਤੇ ਬੈਠ ਕੇ ਪਰਿਵਾਰ ਜਿਹੜਾ ਹੈ ਉਹ ਜ਼ਰੂਰ ਕਾਰਜ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਧੀ ਦਾ ਜਿਹੜਾ ਹੈ ਉਹ ਵਿਆਹ ਦਾ ਕਾਰਡ ਵੀ ਜਿਹੜਾ ਹੈ ਉਹ ਜ਼ਰੂਰ ਹੈ ਤੇ 30 ਤਰੀਕ ਨੂੰ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਮੰਗਲਵਾਰ ਜਿਹੜਾ ਹੈ ਉਹ ਬਰਾਤ ਦਾ ਜਿਹੜਾ ਕਾਰਡ ਜਿਹੜਾ ਹੈ ਉਹ ਜ਼ਰੂਰ ਛਪਾਇਆ ਗਿਆ। ਲੇਕਿਨ ਕਿਤੇ ਨਾ ਕਿਤੇ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਅਸੀਂ NRI ਭਰਾਵਾਂ ਨੂੰ ਜ਼ਰੂਰ ਅਪੀਲ ਕਰਦੇ ਹਾਂ ਕਿ ਉਹ ਸਾਡਾ ਸਾਰ ਕਰ ਲੈਣ ਅਤੇ ਇਸ ਦਾ ਕੁਛ ਨਾ ਕੁਛ ਉਹਨਾਂ ਦੀ ਜ਼ਰੂਰ ਜਿਹੜੀ ਉਹਨਾਂ ਨੇ ਆਪਣੀ ਬੇਟੀ ਨੂੰ ਜਿਸ ਤਰ੍ਹਾਂ ਰਾਣੀਆਂ ਵਾਂਗੂ ਤੋਰਨਾ ਸੀਗਾ, ਉਸ ਨੂੰ ਲੈ ਕੇ ਕੁਛ ਨਾ ਕੁਛ ਖਾਬ ਜ਼ਰੂਰ ਪੂਰੇ ਹੋ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਜੋ ਲੜਕਾ ਪਰਿਵਾਰ ਹੈ ਉਹਨਾਂ ਨੂੰ ਸਾਫ਼ ਤੌਰ ਤੇ ਪਹਿਲਾਂ ਹੀ ਕਿਹਾ ਗਿਆ ਸੀ ਕਿ ਅਸੀਂ ਕਿਸੇ ਵੀ ਚੀਜ਼ ਦੀ ਜਿਹੜੀ ਆ ਨਹੀਂ ਦੇ ਸਕਦੇ, ਲੇਕਿਨ ਉਹਨਾਂ ਦੀ ਖੁਦ ਦੀ ਇੱਛਾ ਸੀਗੀ ਆਪਣੀ ਧੀ ਨੂੰ ਇੰਨਾ ਕੁ ਦੇਣ ਕਿ ਉਹ ਆਪਣਾ ਅੱਗਾ ਜਿਹੜਾ ਹੈ ਉਹ ਜ਼ਰੂਰ ਸਵਾਰ ਸਕੇ। ਅਸੀਂ ਵੀ NRI ਵੀਰਾਂ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਇਸ ਤੇ ਭੈਣ ਦਾ ਜਿਹੜਾ ਆ ਜ਼ਰੂਰ ਸਾਥ ਦਿੱਤਾ ਜਾਵੇ ਤਾਂ ਜੋ ਕਿ ਉਹ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਤੇ ਸਹੀ ਢੰਗ ਨਾਲ ਜਿਹੜਾ ਉਹ ਪਹੁੰਚ ਸਕੇ ਤੇ ਆਪਣੇ ਵਿਆਹ ਦਾ ਜਿਹੜਾ ਹੈ ਉਹ ਚਾਅ ਪੂਰਾ ਕਰ ਸਕੇ। ਲੇਕਿਨ ਸਿਆਸਤਦਾਨਾਂ ਦੀ ਗੱਲ ਕੀਤੀ ਜਾਵੇ ਤਾਂ ਸਿਆਸਤਦਾਨਾਂ ਦੇ ਸਿਰਫ ਬਿਆਨ ਬਿਆਨਾਂ ਵਿੱਚ ਹੀ ਰਹਿ ਜਾਂਦੇ ਨੇ, ਉਸ ਤੋਂ ਜ਼ਿਆਦਾ ਕੁਝ ਵੀ ਨਜ਼ਰ ਨਹੀਂ ਆਉਂਦਾ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, Punjab Pratham, ਅੰਮ੍ਰਿਤਸਰ ਸਾਹਿਬ।